ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਫੇਰ ਮੈਂ ਇੱਕ ਕਹਾਣੀ ਤੁਹਾਨੂੰ ਸੁਣਾਉਣੀ ਆ ਜੀ। ਕਹਾਣੀ ਆ ਇੱਕ ਨੂੰਹ ਦੀ ਤੇ ਇੱਕ ਧੀ ਦੀ। ਜਿਹੜਾ ਟਾਈਟਲ ਤੁਸੀਂ ਪੜ੍ਹ ਲਿਆ ਕਿ ਜਿਹੜੀਆਂ ਨੂੰਹਾਂ ਨੇ ਕੀ ਉਹ ਧੀ ਦਾ ਦਰਜਾ ਕਦੇ ਨਹੀਂ ਲੈ ਸਕਦੀਆਂ। ਸੋ ਇਹ ਨਿੱਕੀ ਜਿਹੀ ਕੋਸ਼ਿਸ਼ ਆ ਜੀ ਇੱਕ ਮੋਟੀਵੇਸ਼ਨ ਰਿਸ਼ਤਿਆਂ ਦੇ ਨਾਲ ਜੁੜੀ ਹੋਈ ਦੇਣ ਦੀ, ਸਿੱਖਿਆ ਦੇਣ ਦੀ। ਕਹਾਣੀ ਦੇ ਵਿੱਚ ਨਾਮ ਵਰਤੂੰਗਾ ਜੀ ਸਿਮਰਨ, ਇੱਕ ਕਾਲਪਨਿਕ ਨਾਮ ਹੈ। ਉਹ ਫੋਨ ਕਰ ਰਹੀ ਹੈ ਆਪਣੀ ਮਾਂ ਨੂੰ ਆਪਣੇ ਸਹੁਰੇ ਘਰ ਬੈਠੀ ਕਿ ਮਾਂ, ਮੈਂ ਤੇਰੇ ਕੋਲ ਕੱਲ੍ਹ ਆ ਰਹੀ ਹਾਂ ਪੇਕੇ ਰਹਿਣ ਦੇ ਲਈ, ਬਹੁਤ ਗੱਲਾਂ ਕਰਨੀਆਂ ਨੇ ਆਪਾਂ ਤੇ ਬਹੁਤ ਆਰਾਮ ਵੀ ਕਰਨਾ, ਇੱਥੇ ਤਾਂ ਮੈਨੂੰ ਆਰਾਮ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਇਹ ਸਾਰੀਆਂ ਗੱਲਾਂ ਸਿਮਰਨ ਦੀ ਸੱਸ ਆ ਜਿਹੜੀ ਉਹ ਸੁਣ ਰਹੀ ਸੀ, ਉਹਨੂੰ ਆਵਾਜ਼ ਸੁਣ ਰਹੀ ਸੀ ਕਿ ਉਹ ਗੱਲ ਕੀ ਕਰ ਰਹੀ ਆਪਣੀ ਮਾਂ ਦੇ ਨਾਲ। ਕਹਿੰਦੀ ਆ ਵੀ ਇੱਥੇ ਸਾਰਾ ਦਿਨ ਕੋਈ ਨਾ ਕੋਈ ਕੰਮ ਮੈਨੂੰ ਪਿਆ ਹੀ ਰਹਿੰਦਾ ਵਾ, ਇੱਕ ਮਿੰਟ ਦੀ ਵੀ ਵਿਹਲ ਨਹੀਂ ਮਿਲਦੀ, ਬੱਚਿਆਂ ਨੂੰ ਸਾਂਭਣਾ, ਬੱਚਿਆਂ ਨੂੰ ਸਕੂਲ ਭੇਜਣਾ, ਫਿਰ ਸਕੂਲ ਭੇਜ ਕੇ ਹੋਰ ਸਾਰੇ ਜਿਹੜੇ ਡਸਟਿੰਗ ਦੇ ਕੰਮ ਨੇ, ਹੋਰ ਘਰ ਦੇ ਜਿਹੜੇ ਵੀ ਕੰਮ ਹੁੰਦੇ ਨੇ ਸਾਰੇ ਮੈਨੂੰ ਕਰਨੇ ਪੈਂਦੇ ਆ, ਰੋਟੀ ਪਾਣੀ ਦਾ ਕੰਮ, ਹੋਰ ਜੋ ਵੀ ਆ, ਵੀ ਮੈਂ ਬਹੁਤ ਹੁਣ ਥੱਕੀ ਹੋਈ ਆ, ਵੀ ਤੇਰੇ ਕੋਲ ਆ ਕੇ ਆਰਾਮ ਨਾਲ ਮੈਂ ਤਿੰਨ ਚਾਰ ਦਿਨ ਰਹਿਣਾ ਵਾ ਤੇ ਆਰਾਮ ਕਰਨਾ, ਮੈਨੂੰ ਇੱਥੇ ਕੋਈ ਕੰਮ ਨਾ ਕਰਨ ਨੂੰ ਕਹੀਂ। ਉਹਦੀ ਮਾਂ ਕਹਿੰਦੀ ਆ ਵੀ ਹਾਏ, ਤੇਥੋਂ ਇੰਨਾ ਕੰਮ ਕਰਾਉਂਦੇ ਨੇ ਉਹ, ਵੀ ਤੂੰ ਇੰਨਾ ਥੱਕੀ ਹੋਈ ਆ, ਕੋਈ ਨਹੀਂ, ਤੂੰ ਕੱਲ੍ਹ ਹੀ ਆ ਜਾ ਤੇ ਆਪਾਂ ਸਾਰੀ ਜਿਹੜੀ ਇਹ ਗੱਲਬਾਤ ਕਰਾਂਗੇ, ਇੱਥੇ ਮੈਂ ਤੈਨੂੰ ਕੋਈ ਕੰਮ ਨਹੀਂ ਕਰਨ ਨੂੰ ਕਹੂੰਗੀ, ਮੇਡ ਹੈਗੀ ਆਪਣੇ ਰੱਖੀ ਹੋਈ, ਵੀ ਤੈਨੂੰ ਇੱਥੇ ਕੰਮ ਕਰਨ ਦੀ ਕਿਹੜੀ ਲੋੜ ਆ, ਕੋਈ ਗੱਲ ਨਹੀਂ, ਤੂੰ ਆ ਜਾ। ਉੱਧਰੋਂ ਜੀ ਜਦੋਂ ਫੋਨ ਕੱਟਿਆ, ਉੱਧਰੋਂ ਨਾਲ ਹੀ ਫੋਨ ਕੱਟਦੀ ਆ ਸਿਮਰਨ ਦੀ ਮਾਂ ਤੇ ਆਪਣੀ ਨੂੰਹ ਹਰਲੀਨ ਨੂੰ ਆਵਾਜ਼ ਮਾਰਦੀ ਆ ਵੀ ਕੱਲ੍ਹ ਨੂੰ ਤੇਰੀ ਨਨਾਣ ਆ ਰਹੀ ਆ ਸਿਮਰਨ, ਤਿਆਰੀ ਕਰ ਲਈ, ਆਹ ਬਣਾ ਲਈ, ਆਹ ਸਮਾਨ ਲੈ ਕੇ ਆਉਣ ਵਾਲਾ, ਇਹ ਲੈ ਆਈ। ਮਤਲਬ ਉਹ ਇੰਨੇ ਕੁ ਕੰਮ ਗਿਣਾ ਦਿੰਦੀ ਆ ਕਿ ਉਹ ਉਹ ਇਹ ਭੁੱਲ ਜਾਂਦੀ ਆ ਵੀ ਉਹਦੀ ਧੀ ਹੁਣੇ ਕੀ ਕਹਿ ਕੇ ਹਟੀ ਆ। ਉਸ ਤੋਂ ਬਾਅਦ ਜੀ ਜਿਹੜੀ ਨੂੰਹ ਸੀ ਹਰਲੀਨ, ਉਹਨੂੰ ਇਹ ਵੀ ਗੱਲ ਕਹਿੰਦੀ ਆ ਮਾਂ ਉਹਦੀ ਜਿਹੜੀ ਸੱਸ ਆ ਵੀ ਬਹੁਤ ਕੰਮ ਕਰਾਉਂਦੀ ਆ ਉਹਦੀ ਸੱਸ ਉਹਦੇ ਕੋਲੋਂ, ਉਹਨੂੰ ਇੱਕ ਮਿੰਟ ਵੀ ਨਹੀਂ ਬਹਿਣ ਦਿੰਦੀ, ਇੱਦਾਂ ਵਾ ਫਲਾਣਾ ਵਾ। ਉਹ ਸੁਣੀ ਜਾਂਦੀ ਆ ਤੇ ਹਰਲੀਨ ਸੋਚਦੀ ਆ ਵੀ ਬਹਿਣ ਤਾਂ ਮੈਨੂੰ ਇਹ ਵੀ ਨਹੀਂ ਦਿੰਦੇ, ਵੀ ਆਪਣੀ ਧੀ ਨੂੰ ਕਹਿ ਰਹੇ ਨੇ ਵੀ ਇੱਥੇ ਵੀ ਮੈਨੂੰ ਇੱਕ ਪਲ ਦੀ ਵੀ ਵਿਹਲ ਨਹੀਂ ਮਿਲਦੀ, ਤੇ ਮੈਨੂੰ ਵੀ ਜੇ ਮੈਂ ਕਦੇ ਆਪਣੇ ਪੇਕੇ ਜਾਣ ਦੀ ਗੱਲ ਕਰਾਂ ਤਾਂ ਸਾਲ 'ਚ ਇੱਕ ਵਾਰੀ ਜਾਣ ਦਿੱਤਾ ਜਾਂਦਾ ਵਾ, ਇਹ ਵੀ ਮੇਰੇ 'ਤੇ ਬੰਦਿਸ਼ ਲਾਈ ਹੋਈ ਆ ਵੀ ਇੱਕ ਵਾਰ ਸਾਲ ਦੇ ਵਿੱਚ ਜਾਣਾ ਵਾ, ਉਹ ਵੀ ਦੋ ਦਿਨ ਤੋਂ ਵੱਧ ਤੂੰ ਲਾਉਣੇ ਨਹੀਂ। ਤੇ ਹੁਣ ਜਦੋਂ ਆਪਣੀ ਧੀ ਆ ਰਹੀ ਆ ਵੀ ਕਿੰਨਾ ਇਹਨਾਂ ਨੂੰ ਚਾਅ ਚੜ੍ਹਿਆ ਹੋਇਆ। ਚਲੋ ਜੀ, ਉਹ ਫੇਰ ਵੀ ਫਰਜ਼ ਨਿਭਾ ਰਹੀ ਆ ਆਪਣੇ, ਤੇ ਜੋ ਵੀ ਸਮਾਨ ਕਹੇ ਸੀ, ਤਿਆਰੀਆਂ ਜਿਹੜੀਆਂ ਵੀ ਉਹ ਕਰਨੀਆਂ ਸੀ ਉਹ ਕਰਦੀ ਆ।
ਹੁਣ ਜਦੋਂ ਥੋੜ੍ਹਾ ਜਿਹਾ ਸਮਾਂ ਬੀਤਦਾ ਤਾਂ ਸਿਮਰਨ ਦਾ ਫੋਨ ਆ ਜਾਂਦਾ ਵੀ ਮੈਂ ਕੱਲ੍ਹ ਨਹੀਂ ਆ ਸਕਦੀ, ਆਪਣੀ ਮਾਂ ਨੂੰ ਕਹਿੰਦੀ ਆ। ਮਾਂ ਕਹਿੰਦੀ ਆ ਵੀ ਹੁਣੇ ਤਾਂ ਤੂੰ ਕਿਹਾ ਸੀ ਵੀ ਮੈਂ ਤਾਂ ਸਾਰੀਆਂ ਤਿਆਰੀਆਂ ਕਰ ਲਈਆਂ, ਕੀ ਹੋ ਗਿਆ? ਕਹਿੰਦੀ ਵੀ ਮੇਰੇ ਮੰਮੀ ਨੇ ਮੈਨੂੰ ਮਨ੍ਹਾ ਕਰਤਾ, ਮਤਲਬ ਮੇਰੀ ਸੱਸ ਨੇ ਮੈਨੂੰ ਆਉਣ ਤੋਂ ਮਨ੍ਹਾ ਕਰਤਾ, ਹੁਣ ਮੈਂ ਨਹੀਂ ਆਉਣਾ। ਤਾਂ ਉਹ ਕਹਿੰਦੀ ਵੀ ਇੱਦਾਂ ਕਿੱਦਾਂ ਮਨ੍ਹਾ ਕਰ ਸਕਦੇ ਆ, ਤੂੰ ਮੇਰੀ ਗੱਲ ਕਰਾ। ਉਹ ਗੱਲ ਕਰਾ ਦਿੰਦੀ ਆ। ਤਾਂ ਦੋਨਾਂ ਦੇ ਵਿੱਚ ਗੱਲਬਾਤ ਹੁੰਦੀ ਆ। ਸਿਮਰਨ ਦੀ ਮੰਮੀ ਕਹਿੰਦੀ ਆ ਵੀ ਭੈਣ ਜੀ ਕੀ ਗੱਲ ਹੋ ਗਈ, ਵੀ ਤੁਸੀਂ ਕਿਉਂ ਨਹੀਂ ਭੇਜ ਰਹੇ ਇਹਨੂੰ? ਤਾਂ ਉਹ ਕਹਿੰਦੀ ਵੀ ਮੈਂ ਭੇਜ ਤਾਂ ਦਿੰਦੀ, ਪਰ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਨਾ ਚਾਹੁੰਦੀ ਆ। ਮੈਨੂੰ ਤੁਹਾਡੀ ਨੂੰਹ ਦੀ ਮਾਂ ਕਿਸੇ ਵਿਆਹ ਦੇ ਫੰਕਸ਼ਨ 'ਤੇ ਮਿਲੀ ਸੀ, ਜਾਣੀ ਕਿ ਹਰਲੀਨ ਹਰਲੀਨ ਦੀ ਮਾਂ ਮਿਲੀ ਸੀ, ਅਤੇ ਉਹਨੇ ਮੈਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਤੁਹਾਡੇ ਬਾਰੇ ਕਿ ਤੁਸੀਂ ਉਹਨੂੰ ਪੇਕੇ ਸਿਰਫ ਸਾਲ ਦੇ ਵਿੱਚ ਇੱਕ ਵਾਰ ਜਾਣ ਨੂੰ ਕਹਿੰਦੇ ਹੋ, ਇਹ ਤਾਂ ਦੋ ਮਹੀਨੇ ਬਾਅਦ ਆ ਜਾਂਦੀ ਆ ਤੁਹਾਡੇ ਕੋਲ, ਕਈ ਵਾਰ ਪਹਿਲਾਂ ਵੀ ਆ ਜਾਂਦੀ ਆ, ਅਸੀਂ ਤਾਂ ਕਦੇ ਰੋਕਿਆ ਹੀ ਨਹੀਂ ਇਹਨੂੰ ਆਉਣ ਤੋਂ। ਅਤੇ ਜਿਹੜੇ ਤੁਸੀਂ ਇਹ ਕੰਮ ਦੀ ਗੱਲ ਕਰਦੇ ਹੋ, ਕੰਮ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਕਹਿ ਰਹੀ ਸੀ ਵੀ ਇਹ ਬਹੁਤ ਕੰਮ ਕਰਾਉਂਦੇ ਆ, ਵੀ ਤੁਸੀਂ ਕੀ ਆਪਣੀ ਨੂੰਹ ਤੋਂ ਕੰਮ ਨਹੀਂ ਕਰਾਉਂਦੇ? ਆਪਣੇ ਘਰ ਦੀ ਕੰਮ ਕਰਦੀਆਂ ਨੇ ਇਹ, ਤੁਹਾਡੀ ਨੂੰਹ ਵੀ ਕਰਦੀ ਆ ਅਤੇ ਸਾਡੀ ਨੂੰਹ ਵੀ ਕਰਦੀ ਆ। ਅਤੇ ਉਹਨਾਂ ਨੇ ਸਾਨੂੰ ਸਾਰੀ ਗੱਲ ਦੱਸੀ ਆ ਵੀ ਤੁਸੀਂ ਬਹੁਤ ਜ਼ਿਆਦਾ ਕੰਮ ਕਰਾਉਂਦੇ ਹੋ ਆਪਣੀ ਨੂੰਹ ਤੋਂ, ਭਾਵੇਂ ਉਹ ਮੇਡ ਵੀ ਤੁਸੀਂ ਕਹਿੰਦੇ ਹੋ ਘਰ 'ਚ ਰੱਖੀ ਆ, ਪਰ ਫਿਰ ਵੀ ਉਹਦੇ ਨਾਲੋਂ ਜ਼ਿਆਦਾ ਕੰਮ ਤਾਂ ਤੁਹਾਡੀ ਨੂੰਹ ਨੂੰ ਹੀ ਕਰਨੇ ਪੈਂਦੇ ਆ। ਅਤੇ ਅਸੀਂ ਤਾਂ ਫਿਰ ਵੀ ਬਹੁਤ ਇਹਨੂੰ ਰਿਲੈਕਸ ਰੱਖਿਆ ਹੋਇਆ ਵਾ ਤੁਹਾਡੀ ਕੁੜੀ ਨੂੰ, ਵੀ ਤੁਹਾਨੂੰ ਇਹ ਗੱਲਾਂ ਜਿਹੜੀਆਂ ਕਹਿ ਰਹੀ ਸੀ ਇਹਨੂੰ ਕਹਿਣ ਤੋਂ ਪਹਿਲਾਂ ਸੋਚਣਾ ਜ਼ਰੂਰ ਚਾਹੀਦਾ ਵਾ ਕਿ ਤੁਸੀਂ ਆਪਣੇ ਵੱਲ ਵੀ ਦੇਖੋ ਕਿ ਤੁਸੀਂ ਆਪਣੀ ਨੂੰਹ ਨੂੰ ਕਿਵੇਂ ਰੱਖਿਆ ਹੋਇਆ ਵਾ। ਮੈਂ ਸਿਰਫ ਇਸ ਕਰਕੇ ਇਹਨੂੰ ਮਨ੍ਹਾ ਕੀਤਾ ਵਾ। ਮੈਂ ਮਨ੍ਹਾ ਤਾਂ ਕੀਤਾ ਵੀ ਤੁਸੀਂ ਪਹਿਲਾਂ ਹਰਲੀਨ ਨੂੰ ਉਹਦੇ ਪੇਕੇ ਭੇਜੋ, ਇੱਕ ਹਫ਼ਤਾ ਰਹਿ ਕੇ ਆਉਣ ਦਿਓ, ਉਸ ਤੋਂ ਬਾਅਦ ਮੈਂ ਇਹਨੂੰ ਤੁਹਾਡੇ ਕੋਲ ਭੇਜੂੰਗੀ। ਉਹਦੀ ਮਾਂ ਸਾਰੀ ਗੱਲ ਸਮਝ ਜਾਂਦੀ ਆ ਵੀ ਇਹ ਸਾਰਾ ਕੁਝ ਉਹਨੇ ਕਿਉਂ ਕੀਤਾ ਵਾ ਸਿਮਰਨ ਦੀ ਸੱਸ ਨੇ, ਅਤੇ ਉਹਨੂੰ ਇੱਕ ਤਰ੍ਹਾਂ ਫੀਲ ਜ਼ਰੂਰ ਹੁੰਦਾ ਵੀ ਹਾਂ ਅਸੀਂ ਆਪਣੀ ਧੀ ਨੂੰ ਕਹਿੰਦੇ ਹਾਂ ਕਰਦੇ ਤਾਂ ਅਸੀਂ ਵੀ ਸਾਰਾ ਕੁਝ ਉਹੀ ਆ। ਅਤੇ ਉਹਨੂੰ ਕਹਿੰਦੀ ਆਪਣੀ ਨੂੰਹ ਨੂੰ ਬੁਲਾਉਂਦੀ ਆ ਹਰਲੀਨ ਨੂੰ ਕਿ ਪੁੱਤ ਤੂੰ ਤਿਆਰ ਹੋ ਜਾ, ਤਿਆਰੀ ਕਰ ਲੈ, ਕੱਲ੍ਹ ਆਪਣੇ ਪੇਕੇ ਜਾ ਕੇ ਰਹਿ ਕੇ ਆ, ਜਿੰਨਾ ਤੇਰਾ ਦਿਲ ਕਰ ਕਰ ਕਰਦਾ ਵਾ ਉਹ ਰਹਿ ਕੇ ਆ ਤੂੰ, ਅਤੇ ਉਸ ਤੋਂ ਬਾਅਦ ਤੇਰੀ ਜਿਹੜੀ ਨਨਾਣ ਆ ਇੱਥੇ ਆਊਗੀ ਰਹਿਣ ਦੇ ਲਈ। ਅਤੇ ਜਿਹੜੀ ਉਹਦੀ ਨਨਾਣ ਆ ਸਿਮਰਨ, ਉਹਨੂੰ ਵੀ ਗੱਲ ਸਮਝ ਆ ਜਾਂਦੀ ਆ ਵੀ ਮੰਮੀ ਜੀ ਨੇ ਇਹ ਕਿਉਂ ਸਾਰਾ ਕੁਝ ਕੀਤਾ, ਮਤਲਬ ਉਹਦੀ ਸੱਸ ਨੇ ਸਬਕ ਸਿਖਾਉਣ ਦੇ ਲਈ ਕੀਤਾ। ਵੀ ਅਸੀਂ ਇੱਕ ਦੂਜੇ ਨੂੰ ਤਾਂ ਸਾਰੇ ਕਹਿ ਦਿੰਦੇ ਹਾਂ, ਆਪਣੇ ਵੱਲ ਕੋਈ ਨਹੀਂ ਦੇਖਦਾ ਵੀ ਅਸੀਂ ਆਪਣੇ ਨੂੰਹ ਤੋਂ ਕਿੰਨੇ ਕੰਮ ਕਰਾਉਂਦੇ ਹਾਂ। ਜਦੋਂ ਧੀ ਦੀ ਵਾਰੀ ਆਉਂਦੀ ਆ ਉਦੋਂ ਸਾਨੂੰ ਬੜਾ ਦੁੱਖ ਲੱਗਦਾ ਵੀ ਹਾਏ ਉਹ ਤੋਂ ਸਹੁਰੇ ਘਰ 'ਚ ਇੰਨਾ ਕੰਮ ਲਿਆ ਜਾਂਦਾ, ਜਦ ਕਿ ਕੰਮ ਭਾਵੇਂ ਧੀ ਹੋਵੇ ਭਾਵੇਂ ਨੂੰਹ ਹੋਵੇ ਉਹ ਸਾਰੀਆਂ ਹੀ ਬਰਾਬਰ ਕਰਦੀਆਂ ਨੇ ਅਤੇ ਆਪਣੇ ਫਰਜ਼ ਸਮਝ ਕੇ ਕਰਦੀਆਂ ਨੇ।
ਸੋ ਦੋਸਤੋ, ਇੰਨੀ ਕੁ ਕਹਾਣੀ ਆ ਜੀ ਅੱਜ ਦੀ, ਤੇ ਇਹ ਸਿੱਖਿਆ ਦੇਣ ਦੇ ਲਈ ਕਿ ਆਪਾਂ ਜਦੋਂ ਵੀ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ, ਨੂੰਹ ਤੇ ਧੀ ਵਾਲਾ ਜਿਹੜਾ ਉਹ ਵਿਤਕਰਾ ਨਾ ਕਰਿਆ ਕਰੀਏ, ਸਾਰਿਆਂ ਨੂੰ ਬਰਾਬਰ ਆਪਾਂ ਜਿਹੜਾ ਸਮਝਿਆ ਕਰੀਏ, ਤੇ ਆਪਾਂ ਨੂੰ ਫਿਰ ਘਰ ਆ ਉਹ ਵਧੀਆ ਲੱਗਣਗੇ, ਸਵਰਗ ਲੱਗਣਗੇ, ਘਰ ਦੇ ਵਿੱਚ ਕੋਈ ਲੜਾਈ ਝਗੜਾ ਹੋਊਗਾ ਹੀ ਨਹੀਂ। ਬਹੁਤ ਬਹੁਤ ਧੰਨਵਾਦ। ਹੁਣ ਜਿਹੜੇ ਨਾਮ ਬੋਲਣੇ ਨੇ ਜੀ ਪਿਛਲੀ ਵੀਡੀਓ ਦੇ, ਵੀਡੀਓ ਥੋੜ੍ਹੀ ਲੇਟ ਹੋ ਗਈ ਫਿਰ ਵੀ ਚਲੋ। ਬਲਵਿੰਦਰ ਸਿੰਘ ਪਹਿਲਾ ਨਾਮ ਜੀ ਅੱਜ ਦਾ, ਸੁਰਿੰਦਰ ਕੌਰ ਲੁਧਿਆਣਾ, ਹਰਬੰਸ ਕਲਿਆਣ। ਤੇ ਫੇਸਬੁੱਕ ਤੇ ਜਿਹੜੇ ਕਮੈਂਟ ਆਏ ਸੀਗੇ ਜੀ ਪਿਛਲੀ ਵੀਡੀਓ ਤੇ, ਉਹ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਉਹਦੇ ਵਿੱਚ ਪਹਿਲਾ ਨਾਮ ਹੈ ਜੀ ਲਾਲੀ ਧਾਲੀਵਾਲ, ਸੇਠੀ ਸਿੰਘ ਸਰਾ, ਕਮਲਜੀਤ ਕੌਰ, ਲਖਵਿੰਦਰ ਸੰਧੂ, ਇਕਬਾਲ ਟੱਖਣਵੱਦ, ਸੰਜੀਵ ਕੁਮਾਰ, ਸਤਪਾਲ ਦੂਆ, ਜੀ ਕੇ ਨੰਨੜ, ਨਿਰਮਲ ਚਾਨਾ, ਪ੍ਰੀਤਮ ਸਿੰਘ, ਬਲ ਬਰਾੜ ਕੌਰ, ਕਿਰਨ ਗੰਭੀਰ, ਇੰਦਰਜੀਤ ਕੌਰ, ਗੁਰਸ਼ਰਨ ਕੌਰ, ਕਿਰਨ ਸਿੱਧੂ। ਇਹ ਸਾਰੇ ਨਾਮ ਜਿਨ੍ਹਾਂ ਨੇ ਪਿਆਰ ਭੇਜਿਆ, ਅੱਗੇ ਵੀ ਭੇਜਦੇ ਰਹੋ ਜੀ। ਬਹੁਤ ਜਲਦੀ ਮਿਲਦਾ ਨਵੀਂ ਵੀਡੀਓ ਦੇ ਨਾਲ।